ਗੱਡੀ ਨੂੰ ਧੱਕਾ ਲਗਾ ਕੇ ਸੜਕ ਤੋਂ ਸਾਈਡ ਤੇ ਕਰ ਰਹੇ ਇਹਨਾਂ ਲੋਕਾਂ ਦੇ ਵਿੱਚ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੇਵ ਮਾਨ ਵੀ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਹਲਕਾ ਨਾਭਾ ਦੇ ਰੋਟੀ ਵਾਲੇ ਪੁਲਾਂ ਦੇ ਨੇੜੇ ਦੀਆਂ ਨੇ, ਜਿੱਥੇ ਹੁਣੇ-ਹੁਣੇ ਇੱਕ ਵੱਡਾ ਐਕਸੀਡੈਂਟ ਹੋਇਆ, ਜਿਸ ਦੌਰਾਨ ਦੋ ਕਾਰਾਂ ਦੀ ਆਪਸ ਵਿੱਚ ਜ਼ੋਰਦਾਰ ਟੱਕਰ ਹੋ ਗਈ ਹੈ, ਜਿਸ ਦੌਰਾਨ ਹੀ ਰੋਡ ਉੱਤੋਂ ਲੰਘੇ ਜਾ ਰਹੇ ਵਿਧਾਇਕ ਦੇਵ ਮਾਨ ਹੋਰਾਂ ਨੇ ਵੀ ਗੱਡੀਆਂ ਨੂੰ ਪਾਸੇ ਕਰਵਾਉਣ ਦੇ ਵਿੱਚ ਹਿੰਮਤ ਦਿਖਾਈ ਹੈ।
ਬੁਲਾਉਣਾ ਹੀ ਕਰਦੇ ਗੱਲਬਾਤ ਇਹ ਤਾਂ ਜੀ ਪਤਾ ਲੱਗਿਆ ਜੀ ਬਸ ਫੋਟੋ ਲੈ ਲਈ ਔਰ
ਉਹ ਬਜ਼ੁਰਗ ਲੱਗਦਾ ਜੀ, ਉਹ ਡਾਂਗ ਪਈ ਜਾਂਦੀ। ਚਲੋ ਚਲੋ ਸ਼ਾਬਾਸ਼। ਉਹ ਭਾਈ ਜੀ, ਉਰੇ ਆਓ ਯਾਰ, ਉਰੇ ਆਓ, ਉਰੇ।
ਓਏ ਖਿੱਚੋ ਯਾਰ, ਆ ਖਿੱਚੋ ਕਰਕੇ।
ਜਾਣ ਦਿਓ, ਕਿੱਥੇ ਠੀਕ ਹੈ ਜਗ੍ਹਾ।
ਵੱਧ ਨਹੀਂ ਘੁੰਮਣਾ, ਬਸ ਟਾਈਮ ਫੁੱਟ ਗਿਆ, ਟਾਈਮ ਫੁੱਟ ਗਿਆ। ਚਲੋ
ਆ ਰੋਕੋ।
ਘੁਮਾ ਦੋ, ਘੁਮਾ ਦੋ, ਸ਼ਾਬਾਸ਼। ਹੋਰ ਮੈਂ ਨਾ ਆ ਤੱਕੇ ਐਕਸ਼ਨ ਉਛਲਦੇ ਪਏ ਨੇ, ਆ ਤੱਕੇ ਜਮਾਨ
ਇਹ ਤਾਂ ਹੋਰ ਬੱਚੇ ਕਿਸੇ ਦੇ ਇਹ ਤਾਂ ਬਹੁਤ ਹੈ, ਬਹੁਤ ਹੈ। ਇਹ ਤਾਂ ਉਰੇ ਆ ਜਾਓ, ਉਰੇ ਆ ਜਾਓ, ਇਹਨਾਂ ਨੂੰ ਲੋੜ ਆ ਗੱਡੀਆਂ ਸਾਈਡ ਕਰ। ਡਾਕਟਰ ਸਾਹਿਬ, ਇਹ ਸਭ ਕੁਝ ਕਿਸ ਦੇ ਹੱਲ ਹੈ।
ਉਹ ਮੁੰਡਿਆਂ ਦਾ।
ਠੀਕ ਹੈ, ਆ ਜਾਓ ਬਾਈ ਜੀ। ਉਹ ਉਹ ਵੀਰੋ, ਅੱਜ ਨਾਭਾ ਰੋਟੀ ਪੁਲਾਂ ਦੇ ਨੇੜੇ ਹੀ ਬੜਾ ਇੱਕ ਭਿਆਨਕ ਐਕਸੀਡੈਂਟ ਹੋਇਆ। ਇੱਕ ਮਰੂਤੀ ਮਰੂਤੀ ਵਾਲਾ ਓਵਰਟੇਕ ਕਰ ਰਿਹਾ ਸੀਗਾ, ਉਹਦਾ ਨੁਕਸਾਨ ਵੱਧ ਹੋਇਆ। ਦੂਜੇ ਪਾਸੇ ਕੋਈ ਟੈਕਸੀ ਸੀਗੀ ਹਰਿਆਣੇ ਦੀ, ਉਹਦਾ ਵੀ ਨੁਕਸਾਨ ਹੋਇਆ ਜੀ। ਸੋ ਆਪਾਂ ਕਾਹਲੀ ਦੇ ਵਿੱਚ ਕਈ ਵਾਰੀ ਇਹ ਗਲਤੀ ਕਰ ਬੈਠੇ ਆ। ਸੋ ਮੈਂ ਬੇਨਤੀ ਕਰਦਾ ਕਿ ਇੰਨਾ ਫਾਸਟ ਨਾ ਚੱਲੋ, ਆਰਾਮ ਨਾਲ ਚੱਲੋ। ਔਰ ਇਹਦੇ ਵਿੱਚ ਸੱਟਾਂ ਵੀ ਲੱਗੀਆਂ ਨੇ ਜੀ ਦੋਨੇ ਅਹ, ਗੱਡੀਆਂ ਵਾਲਿਆਂ ਦੇ। ਸੋ ਆਪਾਂ ਨੂੰ ਕਿਤੇ ਨਾ ਕਿਤੇ ਧਿਆਨ ਦੇਣਾ ਚਾਹੀਦਾ। ਰਾਈਟ ਦੇ ਰੋਟੀ ਪੁਲਿਸ ਜਿਹੜੀ ਆ ਨਾਭੇ ਤੋਂ ਪਹੁੰਚ ਗਈ ਆ, ਉਹ ਤਫਤੀਸ਼ ਕਰ ਰਹੀ ਹੈ ਸਾਰੀ। ਤੇ ਡਰਾਈਵਰ ਦਾ ਵੀ ਹਾਲ ਚਾਲ ਪੁੱਛਿਆ, ਬਾਕੀਆਂ ਨੂੰ ਵੀ ਫਸਟ ਏਡ ਵਾਸਤੇ ਭੇਜਿਆ ਜੀ। ਸੋ ਅੱਗੇ ਤੋਂ ਧਿਆਨ ਕਰੋ, ਕਿਉਂਕਿ ਡਰਾਈਵਿੰਗ ਸੇਫਲੀ ਕਰੋ, ਜ਼ਿੰਦਗੀ ਇੱਕ ਵਾਰ ਹੀ ਮਿਲਣੀ ਹੈ ਜੀ, ਬਾਰ-ਬਾਰ ਨਹੀਂ ਮਿਲਣੀ।
ਵਿਧਾਇਕ ਦੇਵ ਮਾਨ ਹੋਰਾਂ ਦੇ ਮੁਤਾਬਿਕ ਦੋਵੇਂ ਗੱਡੀਆਂ ਪੂਰੀ ਤਰ੍ਹਾਂ ਨੁਕਸਾਨੀਆਂ ਗਈਆਂ ਨੇ। ਉੱਥੇ ਹੀ ਗੱਡੀ ਦੇ ਵਿੱਚ ਸਵਾਰ ਦੋਵੇਂ ਚਾਲਕਾਂ ਦੇ ਸੱਟਾਂ ਵੱਜੀਆਂ ਨੇ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ ਤੇ ਗੱਡੀਆਂ ਨੂੰ ਪਾਸੇ ਕਰਵਾ ਦਿੱਤਾ ਗਿਆ। ਇਸੇ ਦੌਰਾਨ ਹੀ ਵਿਧਾਇਕ ਨੇ ਮੀਡੀਆ ਦੇ ਕੈਮਰੇ ਅੱਗੇ ਆ ਕੇ ਲੋਕਾਂ ਨੂੰ ਹੌਲੀ ਚੱਲਣ ਦਾ ਸੰਦੇਸ਼ ਦਿੱਤਾ ਹੈ ਤਾਂ ਕਿ ਅਜਿਹੇ ਹਾਦਸਿਆਂ ਤੋਂ ਬਚਿਆ ਜਾ ਸਕੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।